ਕੀ ਨਾਮ ਹੈ ਜੀ ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ ਜਸਵਿੰਦਰ ਜੀ ਕਿੱਥੇ ਆਇਓ ਅਸੀਂ ਜੀ ਰਜ਼ਿੰਦਰਾ ਹਸਪਤਾਲ ਪਟਿਆਲੇ ਦੇ ਵਿੱਚ ਖੜੇ ਆਂ ਕੀ ਮਾਮਲਾ ਕੀ ਹੋਇਆ ਕੀ ਤਕਰੀਰ ਮਾਮਲਾ ਇਹ ਹੈ ਜੀ ਸਾਡਾ ਜਿਹੜਾ ਪੇਸ਼ੈਂਟ ਫਾਈਲ ਨੰਬਰ ਹੈ ਜੀ ਉਹਦਾ ਨੰਬਰ ਹੈਗਾ 7012 ਜੀ ਉਹ ਮੇਰਾ ਸਾਲਾ ਹੈਗਾ ਗੁਰਵੀਰ ਸਿੰਘ ਜੀ ਉਹਨਾਂ ਦੇ ਘਰ ਦੇ ਨੇਗੇ ਜੀ ਰਾਜਵੀਰ ਕੌਰ ਪਿੰਡ ਅਲੀਸ਼ੇਲ ਖੁਰਪ ਤੋਂ ਜੀ ਅਸੀਂ ਇਹਨੂੰ ਸਾਨੂੰ ਕੱਲ ਮਾਨਸਾ ਸਿਵਲ ਹਸਪਤਾਲ ਦੇ ਵਿੱਚੋਂ ਇੱਥੇ ਰੈਫਰ ਕੀਤਾ ਗਿਆ ਜੀ ਰੇਫਰ ਕਰਨ ਤੋਂ ਬਾਅਦ ਕਹਿੰਦੇ ਵੀ ਤੁਹਾਡਾ ਕੇਸ ਉੱਥੇ ਹੋਊਗੀ ਡਬਲ ਜਵਾਕ ਹੋਣ ਵਾਲੇ ਜੋੜਵਾ ਜਵਾਕ ਹੋਣ ਵਾਲੇ ਆ ਜੀ ਨਾ ਤਾਂ ਕੋਈ ਉੱਪਰ ਪੁੱਛ ਗੱਸਾਈ ਨਾ ਹੋਰ ਜੀ ਸਾਨੂੰ ਵਾਰ-ਵਾਰ ਸੈਂਪਲ ਭਰ ਕੇ ਦੇ ਰਹੇ ਨੇ ਕਿ ਤੁਸੀਂ ਲੈਬ ਟੈਸਟ ਕਰਵਾ ਕੇ ਲਓ ਜਦੋਂ ਅਸੀਂ ਲੈਬੋਰੀ ਦੇ ਵਿੱਚ ਜਾਂਦੇ ਆ ਜੀ ਉਹ ਕਹਿੰਦਾ ਜੀ ਇੱਕ ਨੰਬਰ ਕਮਰੇ ਵਾਲਾ ਕਹਿੰਦਾ ਜੀ ਇਹ 4 ਨੰਬਰ ਕਮਰੇ ਵਾਲੇ ਦਾ ਕੰਮ ਆ 4 ਨੰਬਰ ਕਮਰੇ ਵਾਲਾ ਕਹਿੰਦਾ ਇਹ 23 ਨੰਬਰ ਕਮਰੇ ਦਾ ਕੰਮ ਆ 23 ਨੰਬਰ ਵਾਲਾ ਕਹਿੰਦਾ ਤੈਨੂੰ ਨੰਬਰ ਕਮਰੇ ਦਾ ਕੰਮ ਆ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ ਸਾਨੂੰ ਜਿਹੜੇ ਉਹ ਟੈਸਟ ਨੇ ਉਹ ਬਾਹਰੋਂ ਪ੍ਰਾਈਵੇਟ ਕਰਵਾਉਣੇ ਪੈਂਦੇ ਆ ਜੀ ਪ੍ਰਾਈਵੇਟ ਦੇ ਵਿੱਚ ਮੋਟੀ ਲੁੱਟ ਹੋ ਰਹੀ ਆ ਜੀ ਜੋ ਇੱਥੇ ਫਿਰ ਹੋ ਰਿਹਾ ਸਾਡਾ ਬਾਹਰ 2000 ਰੁਪਏ ਦਾ ਲੈਬ ਟੈਸਟ ਹੋ ਰਿਹਾ ਜੀ ਇਹਨਾਂ ਦੀ ਅਸੀਂ ਲੁੱਟ ਤੋਂ ਤੰਗ ਆ ਕੇ ਜੀ ਜੇ ਅਸੀਂ ਇੱਕ ਦਿਨ ਦੇ ਵਿੱਚ 10-12000 ਰੁਪਏ ਖਰਚ ਕਰਨਾ ਜੀ ਫਿਰ ਅਸੀਂ ਕਿਉਂ ਨਾ ਜੀ ਪ੍ਰਾਈਵੇਟ ਜਿਹੜਾ ਹਸਪਤਾਲ ਦੇ ਵਿੱਚ ਇਲਾਜ ਕਰਾਈਏ ਸਾਡੇ ਸੀਐਮ ਦੀਪਤੀ ਸਾਡੇ ਸੀਐਮ ਭਗਵੰਤ ਮਾਨ ਕਹਿੰਦੇ ਆ ਅਸੀਂ ਸਮਾਰਟ ਬਣਾ ਦਿੱਤੇ ਹਸਪਤਾਲ ਹਸਪਤਾਲਾਂ ਦੇ ਵਿੱਚ ਕੋਈ ਸੁਣ ਰਿਹਾ ਹੀ ਸਾਡੀ ਅਸੀਂ ਸੀਐਮਓ ਸਾਹਿਬ ਨੂੰ ਵੀ ਇਹ ਗੱਲ ਸਵੇਰੇ ਧਿਆਨ ਚ ਲਿਆਂਦੀ ਅਸੀਂ ਐਮਓ ਸਾਹਿਬ ਕਹਿੰਦੇ ਆ ਮੈਂ ਹਫਤੇ ਦੇ ਵਿੱਚ ਇਸ ਗੱਲ ਦਾ ਹੱਲ ਕਰੂੰ ਹਫਤੇ ਚ ਸਾਡਾ ਕਿੰਨਾ ਪੈਸਾ ਲੱਗੂਗਾ ਜ਼ਿੰਮੇਵਾਰ ਕੌਣ ਹੈ ਜੀ ਇਸ ਕਰਕੇ ਜੀ ਤੇ ਜਿਹੜਾ ਇੱਕ ਮਿੰਟ ਵਾਈ ਕਮੈਂਟ ਗੱਲ ਕਰਦੇ ਆ ਜਿਹੜਾ ਅਸੀਂ ਸਾ ਦਵਾਈਆਂ ਜੀ ਦਵਾਈਆਂ ਦਵਾਈਆਂ ਦੀ ਪਰਚੀ ਕੱਟ ਕੇ ਦਿੰਦੇ ਆ ਜੀ ਦਵਾਈਆਂ ਦੇ ਬਾਹਰ ਜਿਹੜਾ ਮੈਡੀਕਲ ਹਾਲ ਆ ਜੀ ਮੈਡੀਕਲ ਹਾਲ ਦੇ ਉੱਤੋਂ ਜਿੱਦੋਂ ਅਸੀਂ ਦਵਾਈਆਂ ਲੈਨੇ ਆ ਜੀ ਦਵਾਈਆਂ ਲੈਣ ਮੇਲੇ ਉਹਨਾਂ ਨੂੰ ਕਹਿੰਦੇ ਆ ਸਾਨੂੰ ਜੀਐਸਟੀ ਸਮੇਤ ਬਿੱਲ ਕੱਟ ਕੇ ਦਿਓ ਕਿਉਂਕਿ ਸਾਨੂੰ 25 ਤੋਂ 30 ਟੀਕੇ ਮੰਗਵਾਏ ਜਾਂਦੇ ਆ ਜੀ ਸਾਡੇ ਮਰੀਜ਼ ਦੇ ਸਿਰਫ ਦੋ ਟੀਕੇ ਲੱਗਦੇ ਆ ਜੀ ਬਾਕੀ 23 ਟੀਕੇ ਕਿੱਥੇ ਜਾਂਦੇ ਆ ਜੀ ਇਹ ਸਾਨੂੰ ਦੱਸਣ ਜੀ ਜੇ ਅਸੀਂ ਉਹਨਾਂ ਤੋਂ GST ਸਮੇਤ ਬਿੱਲ ਮੰਗਦੇ ਆ ਜੀ ਤਾਂ ਉਹ ਕਹਿੰਦੇ ਸਾਡੀ ਡਾਕਟਰ ਸਾਹਿਬ ਨਾਲ ਗੱਲ ਹੋ ਗਈ ਇਹ GST ਸਮੇਤ ਇੱਕ ਪਾਸੇ ਤਾਂ ਸਰਕਾਰ ਦੀ ਲੁੱਟ ਕਰ ਰਹੇ ਨੇ GST ਦੇ ਜੀ ਇਹ ਦੂਜੇ ਪਾਸੇ ਜੀ ਮਰੀਜ਼ਾਂ ਦੀ ਲੁੱਟ ਕਰ ਰਹੇ ਨੇ ਜੀ ਬਹੁਤ ਜ਼ਿਆਦਾ ਵੱਡਾ ਰਜੇਂਦਰਾ ਹਸਪਤਾਲ ਦੇ ਵਿੱਚ ਘਫੜਾ ਚੱਲ ਰਿਹਾ ਜੀ ਸੀਐਮ ਸਾਹਿਬ ਨੂੰ ਅਸੀਂ ਸਪੀਰੇ 2 ਘੰਟੇ ਧਰਨਾ ਦੇ ਕੇ ਸੀਐਮ ਜੀ ਸੀਐਮਓ ਸੀਐਮਓ ਕਿਉਂਕਿ ਸਪੈਲਿੰਗ ਦੇ ਵਿੱਚ ਥੋੜਾ ਗਰਮੀ ਦੇ ਕਾਰਨ ਫਰਕ ਪੈ ਸਕਦਾ ਜੀ ਮੈਂ ਜਨਤਾ ਤੋਂ ਮਾਫੀ ਚਾਹਣਾ ਜੀ ਅਸੀਂ ਬੁਲਾਇਆ ਜੀ ਇਹਨਾਂ ਨੇ ਕਿਹਾ ਥੋੜਾ ਹਲਾ ਸੀ ਇੱਕ ਹਫਤੇ ਚ ਕਰਾਂਗੇ ਹਫਤਾ ਤਾਂ ਅਸੀਂ ਇੱਥੇ ਵੇਟ ਨਹੀਂ ਕਰ ਸਕਦੇ ਜੀ ਹੁਣ ਅਸੀਂ ਇਹਨਾਂ ਤੋਂ ਤੰਗ ਆ ਕੇ ਜੀ ਆਪਣੇ ਮਰੀਜ਼ ਨੂੰ ਰੈਫਰ ਕਰਵਾ ਕੇ ਮਾਨਸਾ ਰਜਨੀਸ਼ ਹਸਪਤਾਲ ਦੇ ਵਿੱਚ ਲੈ ਕੇ ਜਾਣੇ ਆ ਜੀ ਅਸੀਂ ਆਪਦੀ ਡ੍ਰਿਵਲੀ ਕੇਸ ਉੱਥੋਂ ਕਰਾਵਾਂਗੇ ਸਾਡਾ 50000 ਲੱਗੇ ਸਾਡਾ ਲੱਖ ਲੱਗੇ ਜੀ ਕਾਰਨ ਜੀ ਮੰਨਦੇ ਹੋ ਕਾਰਨ ਕਾਰਨ ਇੱਥੇ ਬੜੀ ਹਰਾਸਮੈਂਟ ਹੋ ਰਹੀ ਹੈ ਜੀ ਬੱਡੀ ਹਰਾਸਮੈਂਟ ਹੋ ਰਹੀ ਆ ਹਰਾਸਮੈਂਟ ਦੇ ਥਰੂ ਨਾ ਤਾਂ ਕੋਈ ਟੀਕਾ ਲੱਗ ਰਿਹਾ ਨਾ ਦਵਾਈ ਨਾ ਨਰਸ ਸਿੱਧੀ ਬੋਲ ਰਹੀ ਹੈ ਜੀ ਕੋਈ ਬਹੁਤ ਹੀ ਜਿਆਦੇ ਗੋਰਖਤੰਕ ਦਾ ਰਿਸ਼ਵਤ ਚੱਲ ਰੇ ਰਿਸ਼ਵਤ ਚੱਲ ਰਹੀ ਹੈ ਜੀ ਇੱਥੇ ਕੋਈ ਪੈਸੇ ਦੀ ਮੰਗ ਕੀਤੀ ਗਈ ਨਹੀਂ ਪੈਸੇ ਦੀ ਮੰਗ ਨਹੀਂ ਕੀਤੀ ਗਈ ਜੀ ਪੈਸੇ ਸਾ ਤੋਂ ਘੁਆ ਫਰਾ ਕੇ ਲੈਤੇ ਜਾਂਦੇ ਆ ਜੀ ਜੇ 23 ਟੀਕੇ ਮੈਂ 25 ਟੀਕੇ ਲੈ ਆ ਕੇ ਦੇਣਾ ਹੀ ਉਹਦੇ ਵਿੱਚੋਂ 2 ਟੀਕੇ ਮੇਰੇ ਮਰੀਜ਼ ਨੂੰ ਲੱਗਦੇ ਆ 23 ਬਾਕੀ ਕਿੱਧਰ ਜਾਂਦੇ ਆ ਜੀ ਦੱਸੋ ਜੀ ਤੇ ਸਾਨੂੰ ਜੀਐਸਟੀ ਸਮੇਤ ਬਿੱਲ ਨਹੀਂ ਦਿੰਦੇ ਜੀ ਤੁਸੀਂ ਐਸਐਮਓ ਨੂੰ ਮਿਲੇ ਹੋ ਹਾਂ ਐਸਐਮਓ ਨੂੰ ਇਹ ਇਹ ਗੱਲ ਹਜੇ ਸਮ ਤੇ ਉਹਨਾਂ ਨੇ ਕੋਈ ਸਾਨੂੰ ਸਪੱਸ਼ਟ ਨਹੀਂ ਕੀਤਾ ਹਫ਼ਤੇ ਤੋਂ ਬਾਅਦ ਰਸਦਿਆ ਜੀ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਇਹ ਹੈ ਜੀ ਜੋ ਇੱਥੋਂ ਦੇ ਡੀਐਸਪੀ ਸਰ ਨੇ ਜੀ ਉਹ ਪਹਿਲਾਂ ਤਾਂ ਦੁਕਾਨਦਾਰਾਂ ਜਿਹੜੇ ਬਾਹਰਲੇ ਦੁਕਾਨਦਾਰਾਂ ਨੇ ਉਹਨਾਂ ਨੂੰ ਇਹ ਪੁੱਛਣ ਵੀ ਤੁਸੀਂ ਪੱਕਾ ਬਿੱਲ ਕਿਉਂ ਨਹੀਂ ਕੱਟ ਕੇ ਦਿੰਦੇ ਜੀ ਕਿਉਂ ਸਰਕਾਰ ਨਾਲ ਠੱਗੀ ਮਾਰ ਰਹੇ ਹੋ ਜੇ ਪੱਕਾ ਬਿੱਲ ਕੱਟ ਕੇ ਦਿੰਦੇ ਆ ਜੀਐਸਟੀ ਸਮੇਤ ਜੀ ਸਰਕਾਰ ਦੇ ਕੋਟੇ 'ਚ ਕੁਛ ਨਾ ਕੁਛ ਜਾਂਦਾ ਜੀ ਇੱਕ ਪਾਸੋਂ ਸਰਕਾਰ ਨਾਲ ਠੱਗੀ ਵੱਜ ਰਹੀ ਹੈ ਦੂਜੇ ਪਾਸੋਂ ਮਰੀਜ਼ ਨਾਲ ਠੱਗੀ ਵੱਜ ਰਹੀ ਹੈ ਮੁੱਖ ਮੰਤਰੀ ਵੱਲੋਂ ਕਿਹਾ ਜਾ ਰਿਹਾ ਕਿ ਜੇ ਦਵਾਈਆਂ ਫ੍ਰੀ ਹੈ ਤੇ ਇਲਾਜ ਫ੍ਰੀ ਹੈ ਫਿਰ ਅਸੀਂ ਜਿਆਦਾ ਸਾਨੂੰ ਤੁਸੀਂ ਮੈਂਟਲ ਕਹਿ ਦਿਓ ਜੀ ਜਾਂ ਸਾਡੇ ਦਿਮਾਗ 'ਚ ਫਰਕ ਹੋ ਸਕਦਾ ਜੀ ਅਸੀਂ ਦਿਹਾੜੀਦਾਰ ਬੰਦੇ ਆ ਮੁੱਖ ਮੰਤਰੀ ਜੋ ਕਹਿ ਰਿਹਾ ਉਹ ਮਿਲ ਨਹੀਂ ਰਿਹਾ ਇੱਥੇ ਬਿਲਕੁਲ ਜ਼ੀਰੋ ਆ ਜੀ ਮੁੱਖ ਮੰਤਰੀ ਸਿਰਫ ਫੇਸਬੁੱਕ ਤੇ YouTube ਤੇ ਬੋਲਣ ਵਾਲਾ ਰਹਿ ਗਿਆ ਜੀ ਜੇ ਮੇਰੇ ਨਾਲ ਬੈਠ ਕੇ ਕੋਈ ਵੀ ਆਪਦਾ ਕਾਂਗਰਸ ਦਾ ਅਕਾਲੀਆਂ ਦਾ ਜਾ ਕਿਸੇ ਦਾ ਵੀ ਲੀਡਰ ਹੋਵੇ ਡਿਬੇਟ ਕਰ ਸਕਦਾ ਜੀ ਇੱਥੇ ਆ ਕੇ ਦੇਖ ਸਕਦਾ ਜੀ ਅਸੀਂ ਕੱਲੀ ਆਮ ਆਦਮੀ ਨੂੰ ਆਮ ਆਦਮੀ ਨੂੰ ਜ਼ਿੰਮੇਵਾਰ ਨਹੀਂ ਸਮਝਦੇ ਇੱਥੇ ਵੱਡੀ ਲੁੱਟ ਮਚ ਰਹੀ ਹੈ ਜੀ ਜਿਆਦਾ ਕਰਕੇ ਜੋ ਇਸ ਹਜ਼ਾਰ ਜ਼ਿਲ੍ਹੇ ਦਾ ਡੀਸੀ ਹੈ ਜੀ ਉਹ ਖਮਣ ਹਾਂਜੀ ਮਰੀਜ਼ ਇੱਥੋਂ ਰੈਫਰ ਕਰਵਾ ਕੇ ਲੈ ਕੇ ਜਾ ਰਹੇ ਆ ਜੀ ਅੱਜ ਪਹਿਲਾਂ ਤੋਂ ਕਦੀ ਮਰੀਜ਼ ਜੀ ਦੇ ਰੈਫਰ ਹੋਇਆ ਹੈ ਉਹਦੇ ਟਵਿੰਸ ਬੱਚਾ ਹੈ ਤੇ ਉਹਨੂੰ ਕੁਝ ਪ੍ਰੋਬਲਮ ਹੈ ਉਹਨੇ ਸਵਾਲ ਖੜੇ ਕਰਦੇ ਰਹੇ ਜਿੰਨਾ ਸਕਦਾ ਕੋ ਇਹ ਵੀ ਕਹ ਰਿਹਾ ਕਿ ਮੈਂ ਐਸਐਮਓ ਸਾਹਮਣੇ ਵੀ ਮਿਲਿਆ ਉਹਨਾਂ ਨੇ ਮੈਨੂੰ

ਵੀ ਹਰੇਕ ਪੇਸ਼ੈਂਟ ਦਾ ਬਹੁਤ ਅੱਛੀ ਤਰ੍ਹਾਂ ਕੇਅਰ ਕੀਤੀ ਜਾ ਰਹੀ ਹੈ ਮੈਡੀਸਿਨ ਸਟਿੰਗ ਇੱਥੇ ਫ੍ਰੀ ਅਸੀਂ ਦੇ ਰਹੇ ਹਾਂ ਸਾਰੀ ਪੂਰੀ ਪ੍ਰੋਪਰ ਮੈਡੀਸਿਨ ਫ੍ਰੀ ਦਿੱਤੀ ਜਾ ਰਹੀ ਹੈ ਹਰ ਟੈਸਟ ਹੋ ਰਿਹਾ ਹੈ ਇੱਥੇ ਐਸਾ ਕੁਝ ਵੀ ਨਹੀਂ ਹੈ ਜੀ ਬਾਈ ਚਾਂਸ ਕੋਈ ਇਸ ਤਰ੍ਹਾਂ ਦਾ ਕੁਝ ਹੋਇਆ ਤੇ ਮੈਂ ਉਸ ਦਾ ਚੈੱਕ ਕਰਾਂਗੇ ਪਰ ਇਹ ਵੀ ਗੱਲ ਕਿਹਾ ਗਿਆ ਸੀ ਕਿ ਜਿਹੜੇ ਮੇਰੇ ਤੋਂ 3T ਕੀ ਮੰਗਾਈ ਜਾਂਦੇ ਹੈ ਮਰੀਜ਼ ਨੂੰ 5-7 ਲੱਗਦੇ ਹੈ ਨਹੀਂ ਜੀ ਐਸਾ ਕੁਝ ਨਹੀਂ ਹੈ ਉਹ ਮੈਡਮ ਨੇ ਮੈਨੂੰ ਹੈੱਡ ਆਫ ਡਿਪਾਰਟਮੈਂਟ ਉਹਨਾਂ ਨੇ ਮੈਨੂੰ ਦੱਸਿਆ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ ਉਹਦੇ ਉਹ ਸਾਰਾ ਕੁਝ ਸਾਰਾ ਕੁਝ ਚੈੱਕ ਕਰਕੇ ਮੈਨੂੰ ਉਹ ਸਾਰਾ ਕੁਝ ਦੱਸਣ ਦੀ ਰਿਪੋਰਟ ਕਰਾ। ਸਾਡਾ ਗੋ ਮੈਂ ਇਹ ਵੀ ਗੱਲ ਗਈ ਹੈ ਜੀ ਡਾਕਟਰਾਂ ਦਾ ਵਿਵਾਰ ਠੀਕ ਨਹੀਂ ਹੈ। ਨਹੀਂ ਨਹੀਂ ਕਹਿੰਦਾ ਮੈਂ ਇੱਕ ਦਿਨ ਤੇ ਹਾਰ ਮੰਨ ਕੇ ਆਪਣਾ ਰਿਪੋਰਟ ਫਿਰ ਕਰਾ ਲਾਂ। ਇੱਥੇ ਜਿਹੜਾ ਵੀ ਪੇਸ਼ੈਂਟ ਆਂਦਾ ਹੈ ਕੋਈ ਇਰਿਸਪੈਕਟਿਵ ਜੇ ਉਹ ਅਮੀਰ ਹੈ ਗਰੀਬ ਹੈ ਉਹਨੂੰ ਬਹੁਤ ਅੱਛੀ ਤਰ੍ਹਾਂ ਟ੍ਰੀਟ ਕੀਤਾ ਜਾ ਰਿਹਾ ਹੈ ਇਹ ਮੈਂ ਖੁਦ ਦੇਖਿਆ ਜੀ ਅੱਛੀ ਤਰ੍ਹਾਂ ਉਹਨਾਂ ਲੋਕਾਂ ਦੀਆਂ ਜਾਨਾਂ ਬਚਦੀਆਂ ਰਜਿੰਦਰਾ ਹਸਪੀਟਲ ਦੇ ਵਿੱਚ ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਹੈ ਮੈਡੀਸਿਨ ਫ੍ਰੀ ਦਿੱਤੀ ਜਾ ਰਹੀ ਹੈ ਟੈਸਟ ਹੋ ਰਹੇ ਹਨ ਬਹੁਤ ਹੀ ਐਸਾ ਕੋਈ ਕੁਝ ਨਹੀਂ ਹੈ ਜੀ ਉਹਨਾਂ ਨੂੰ ਟ੍ਰੀਟਮੈਂਟ ਨਹੀਂ ਠੀਕ ਹੋ ਰਿਹਾ ਲੇਕਿਨ ਸਰ ਮਰੀਜ਼ ਸਵਾਲ ਖੜੇ ਕਰ ਰਹੇ ਨੇ ਕੀ ਚੀਜ਼ ਹੈ ਉਹਨੂੰ ਮੈਂ ਮਰੀਜ਼ ਨਾਲ ਖੁਦ ਗੱਲ ਕੀਤੀ ਹੈ ਜੀ ਉਹਨਾਂ ਦੇ ਜਿਹੜਾ ਰਿਲੇਟਿਵ ਹੈ ਉਹਨਾਂ ਨਾਲ ਖੁਦ ਗੱਲ ਕੀਤੀ ਹੈ ਜੋ ਉਹਨਾਂ ਦੀ ਕੰਪਲੇਂਟ ਹੈ ਮੈਂ ਹੈੱਡ ਆਫ ਡਿਪਾਰਟਮੈਂਟ ਨਾਲ ਗੱਲ ਕਰਕੇ ਉਹ ਉਹ ਕਹਿ ਰਹੇ ਹੈ ਜੀ ਮੈਨੂੰ ਮੈਂ ਸਾਰਾ ਕੁਝ ਇਨਕੁਆਇਰੀ ਕਰਕੇ ਤੁਹਾਨੂੰ ਮੈਂ ਦੱਸ ਦਵਾਂਗੀ ਠੀਕ ਔਰ ਮੇਰੇ ਖਿਆਲ ਤੇ ਇਹ ਸਾਰਾ ਕੁਝ ਠੀਕ ਹੋ ਜਾਏਗਾ ਜੀ ਐਸਾ ਦਸਤਾਨੂ ਦੱਸ ਦੋ ਕਿ ਰਜਿੰਦਰਾ ਤੋਂ ਕਿਹੜੀਆਂ ਦਵਾਈਆਂ ਜਿਹੜੀਆਂ ਮਰੀਜ਼ ਨੂੰ ਫ੍ਰੀ ਮਿਲਦੀਆਂ ਹੈ ਕਿ ਜਿਹੜੀਆਂ ਹਾਂ ਇੱਥੇ ਮੈਂ ਇਹ ਦੱਸਣਾ ਚਾਹਨਾ ਵੀ ਸਾਰੀਆਂ ਦਵਾਈਆਂ ਜਿਹੜੀਆਂ ਕਿ ਮਰੀਜ਼ਾਂ ਨੂੰ ਚਾਹੀਦੀਆਂ ਹੁੰਦੀਆਂ ਜਦੋਂ ਫਰਸਟ ਕੰਟੈਕਟ ਹੁੰਦਾ ਉਸ ਤੋਂ ਲੈ ਕੇ ਅਖੀਰ ਤੱਕ ਸਾਰੀਆਂ ਦਵਾਈਆਂ ਮਿਲਦੀ ਹੈ ਫਰਸਟ ਕੰਟੈਕਟ ਸਾਰੀਆਂ ਫ੍ਰੀ ਹੁੰਦੀ ਹੈ ਕੋਈ ਬਹੁਤ ਹੀ ਰੇਅਰ ਹੁੰਦੀ ਹੈ ਕੋਈ ਮੰਗਵਣੀ ਪੈਂਦੀ ਹੈ ਨਹੀਂ ਤੇ एवरीथिंग ਇਜ਼ ਅਵੇਲੇਬਲ ਜੀ ਗਵਰਨਮੈਂਟ ਨੇ ਹਰੇਕ ਚੀਜ਼ ਪ੍ਰੋਵਾਈਡ ਕੀਤੀ ਹੋਈ ਹੈ ਪੇਸ਼ੈਂਟਸ ਵਾਸਤੇ ਔਰ ਹਰੇਕ ਟੈਸਟ ਹੁੰਦਾ ਜੀ ਇੱਥੇ ਔਰ ਸਾਰੀਆਂ ਸੁਵਿਧਾਵਾਂ ਪ੍ਰੋਪਰ ਦਿੱਤੀਆਂ ਜਾਂਦੀਆਂ ਪੇਸ਼ੈਂਟਸ ਨੂੰ ਪੀਕੇ ਵਗੈਰਾ ਵੀ ਫ੍ਰੀ ਦਿੱਤੇ ਜਾਂਦੇ ਸਾਰਾ ਕੁਝ ਦਿੱਤਾ ਜਾਂਦਾ ਜੀ ਸਾਰਾ ਕੁਝ ਮਿਲਦਾ ਹੈ ਇੱਥੇ ਐਸਾ ਕੁਝ ਵੀ ਨਹੀਂ ਹੈ ਜੀ ਹਾਂ ਜੀ